ਵੱਡੀ ਤੁਸੀਂ ਦੇਖ ਸਕਦੇ ਹੋ ਕਿਸ਼ਤੀ, ਇਹ 'ਚ ਬੱਚੇ ਵੀ ਆ ਤੇ ਸਿਆਣੇ ਵੀ ਆ। ਇਹ ਹੈ ਬੱਚਿਆਂ ਦੀਆਂ ਝੂਲੇ, ਇਹ ਝੂਟੇ ਨੇ। ਇਸੇ ਤਰ੍ਹਾਂ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ 'ਚ ਮੈਂ ਤੁਹਾਨੂੰ ਪਿੰਡ ਸਮਲਾ ਮਡੌੜ ਤੇ ਜਿਹੜਾ ਇਹ ਮੇਲੇ ਲੱਗਦੇ ਆ, ਤਿੰਨ ਪਿੰਡਾਂ ਦਾ ਜਿਹੜਾ ਮੇਲਾ ਇਹ ਅਜਨੌਦੇ ਦਾ, ਇਹ ਤਿੰਨ ਪਿੰਡਾਂ ਦੇ ਜਿਹੜੇ ਮੇਲੇ ਲੱਗਦੇ ਆ। ਜਿਸ ਮੇਰੇ ਵੀਰ ਭਾਈ ਨੇ ਜਿਹੜਾ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਜਿਹੜਾ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਪਹਿਲ ਦੇ ਆਧਾਰ ਤੇ ਜਿਹੜੀ ਇਹ ਮੇਰੀ ਆ ਨੋਟੀਫਿਕੇਸ਼ਨ ਮਿਲਦੀ ਰਹੇ ਜੀ। ਆਓ ਆਪਾਂ ਅੱਗੇ ਚੱਲਦੇ ਹਾਂ। ਅਹ ਮੁੰਡੇ ਖੜੇ ਨੇ ਆਪਣੇ, ਇਹਨਾਂ ਨੂੰ ਮਿਲਦੇ ਆ ਪਹਿਲਾਂ ਤਾਂ, ਫਿਰ ਇਹਨਾਂ ਨੂੰ ਪੁੱਛਦੇ ਆ ਵੀ ਜਿਹੜਾ ਮੇਲਾ ਉਹਦਾ ਸਾਨੂੰ ਦੱਸੋ। ਹਾਂਜੀ ਕਾਕਾ ਜੀ, ਕੀ ਹਾਲ ਤੁਹਾਡਾ? ਕਿਹੜਾ?
ਮੇਰਾ ਨਾਮ ਗੁਰਵੀਰ ਸਿੰਘ ਹੈ ਜੀ, ਗੁਰਵੀਰ।
ਅੱਛਾ, ਇਸੇ ਪਿੰਡ ਤੋਂ?
ਹਾਂਜੀ, ਇਸੇ ਪਿੰਡ।
ਸਮਲਾ।
ਹਾਂਜੀ ਹਾਂਜੀ।
ਇਹ ਕਿੰਨੇ ਕਿਹੜੇ ਕਿੰਨੇ ਕਿੰਨੇ ਦਿਨ ਰਹਿਣਾ ਤੇ ਕਿਹੜੇ ਕਿਹੜੇ ਪਿੰਡਾਂ ਦਾ ਇਕੱਠਾ ਮੇਲਾ? ਮੈਂ ਸੁਣਿਆ ਇਕੱਠਾ ਮੇਲਾ ਲੱਗਦਾ ਹੈ।
ਇਹ ਮੇਲਾ ਸਾਡਾ ਚਾਰ ਪੰਜ ਪਿੰਡਾਂ ਦਾ ਲੱਗਦਾ ਜੀ।
ਅੱਛਾ।
ਸਾਮਲਾ ਪਿੰਡ, ਅਜਨੌਦਾ, ਨਿਆਣਾ, ਮਡੌੜ, ਸਾਡੇ ਚਾਰ ਪੰਜ ਪਿੰਡ ਇਕੱਠਾ ਮੇਲਾ ਲੱਗਦਾ ਜੀ।
ਤੇ ਇੱਥੇ ਜਿਹੜੇ ਘੋਲ ਕੁਸ਼ਤੀਆਂ ਵੀ ਹੋਣਗੀਆਂ?
ਹਾਂਜੀ ਹਾਂ।
ਤੇ ਸਾਹਮਣੇ ਮੈਂ ਦੇਖ ਰਿਹਾ ਵੀ ਤਿੰਨ ਇੱਥੇ ਤਿੰਨ ਚਾਰ ਜਗ੍ਹਾ ਬਣੀਆਂ, ਇੱਕ ਸਾਹਮਣੇ ਬਣੀ ਹੈ ਤੁਹਾਡੇ ਪਿੱਛੇ।
ਹਾਂਜੀ ਹਾਂਜੀ।
ਇੱਕ ਇੱਧਰ ਬਣੀ ਹੈ, ਇੱਕ ਮੇਰੇ ਬਿਲਕੁਲ ਪਿੱਛੇ ਬਣੀ ਹੈ। ਇਹ ਮੈਨੂੰ ਤਿੰਨਾਂ ਦਾ ਦੱਸੋ ਵੀ ਕੀ ਕੀ ਚੀਜ਼ ਹੈ ਇੱਥੇ।
ਇਹ ਉਰੇ ਡੇਰੇ, ਆਪਣੇ ਡੇਰੇ ਹੀ ਹੁੰਦੇ ਨੇ ਜੀ ਆਪਣੇ ਇਹ।
ਅੱਛਾ ਜੀ।
ਔਰ ਨਾਲ ਆਪਣੇ ਗੂਗਾ ਮਾੜੀ ਬਣੀ ਹੋਈ ਆ ਜੀ।
ਅੱਛਾ ਜੀ।
ਉੱਥੇ ਮੇਲਾ ਕੱਲ ਨੂੰ ਆਈ।
ਅੱਛਾ ਜੀ।
ਇੱਧਰ ਸਮਾਧਾਂ ਤੇ ਇਹ ਅੱਜ ਮੇਲਾ ਆਪਣੇ ਇੱਥੇ।
ਧੰਨਵਾਦ ਆ ਵੀ ਤੁਹਾਡਾ। ਇਕੱਲਾ ਹੀ ਬੈਠਾ ਉਹ, ਮੈਨੂੰ ਝੂਟਾ ਝਾੜਾ ਦੇ ਦੇ। ਤੇ ਇਕੱਲੀ ਛੋਟੀ ਕਿਸ਼ਤੀ ਹੈ ਬੱਚਿਆਂ ਵਾਲੀ ਹੈ ਜੀ ਇਹ। ਇਹ ਵੀ ਇਸੇ ਤਰ੍ਹਾਂ ਜਿਹੜਾ ਹੈ ਬੱਚਿਆਂ ਦੇ ਝੂਲੇ ਆ, ਉੱਪਰੋਂ ਥੱਲੇ ਨੂੰ ਆਈਦਾ ਹੈਗਾ, ਥੱਲੇ ਉੱਤੇ ਨੂੰ ਜਾਈਦਾ। ਇਸ ਤਰ੍ਹਾਂ ਬੱਚੇ ਚੜ੍ਹਦੇ ਰਹਿੰਦੇ, ਉਤਰਦੇ ਰਹਿੰਦੇ ਨੇ ਜੀ। ਇਹ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਬੱਚਿਆਂ ਦਾ ਝੂਲਾ ਹੈਗਾ। ਇਹ ਕਾਫੀ ਵੱਡੀ ਤੁਸੀਂ ਦੇਖ ਸਕਦੇ ਹੋ ਕਿਸ਼ਤੀ, ਇਹ 'ਚ ਬੱਚੇ ਵੀ ਆ ਤੇ ਸਿਆਣੇ ਵੀ ਆ। ਇਹ ਹੈ ਬੱਚਿਆਂ ਦੀਆਂ ਝੂਲੇ, ਇਹ ਝੂਟੇ ਨੇ। ਇਸੇ ਤਰ੍ਹਾਂ ਜਿਹੜੇ ਆਹ ਸਾਰੇ ਹੈਗੇ, ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀਆਂ ਖੇਡਾਂ ਹੈਗੀਆਂ ਸਾਰੀਆਂ। ਇਹਦੇ ਅੰਦਰ ਵੀ ਤੁਸੀਂ ਦੇਖ ਸਕਦੇ ਹੋ ਬੱਚੇ ਜਿਹੜੇ ਆ ਬਾਲ ਦੇ ਨਾਲ ਖੇਡ ਰਹੇ ਆ, ਦੇਖੋ ਛਾਲਾਂ ਮਾਰ ਰਹੇ ਆ। ਇਹ ਵੀ ਜਿਹੜੇ ਘੋੜੇ ਆ ਬੱਚਿਆਂ ਦੇ, ਤੁਸੀਂ ਦੇਖ ਸਕਦੇ ਹੋ ਘੋੜੇ। ਆਹ ਦੇਖੋ ਬੱਚੇ ਕਿੰਨਾ ਮਜ਼ੇ ਨਾਲ ਖੇਡ ਰਹੇ ਨੇ। ਉਹ ਦੇਖੋ ਛੋਟੂ ਭੋਲੂ ਕਾਕਾ। ਇਸੇ ਤਰ੍ਹਾਂ ਕਾਫੀ ਜਿਹੜੀਆਂ ਬੱਚਿਆਂ ਦੀਆਂ ਗੇਮਾਂ ਹੈਗੀਆਂ ਨੇ। ਇਹ ਤੁਸੀਂ ਦੇਖ ਸਕਦੇ ਹੋ ਇਦਾਂ ਦਾ ਜਿਹੜਾ ਪ੍ਰਸ਼ਾਦ ਆ ਇਹ ਅੰਦਰ ਚੜਦਾ। ਇਸ ਤਰ੍ਹਾਂ ਕਾਫੀ ਰੇਹੜੀਆਂ ਨੇ, ਆਓ ਦੂਰ ਤੱਕ ਤੁਸੀਂ ਦੇਖ ਸਕਦੇ ਹੋ। ਅਜੇ ਵਿੱਚ ਦੁਕਾਨਾਂ ਕੁਝ ਲੱਗ ਰਹੀਆਂ ਨੇ ਤੇ ਕੁਝ ਲੱਗਣ ਵਾਲੀਆਂ। ਤਪ ਸਥਾਨ ਬਾਬਾ ਗੁਰਮੁਖ ਦਾਸ ਜੀ ਡੇਰਾ ਬਛਵਾਣਾ ਪਿੰਡ ਸਮਲਾ ਦਾ ਮੇਨ ਡਿਊਟੀ।
ਸਾਰੀ ਰਾਤ ਨਿਕਲ ਗਈ ਗੁਰਮੁਖ ਪਿਆਰਿਓ, ਐ ਪਰਮਾਤਮਾ ਤੇਰੇ ਖੇਡ ਨਿਆਰੇ ਨੇ,
ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ ਜੀ ਅੱਗੇ ਚੱਲ ਕੇ। ਤੇ ਤੁਸੀਂ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਅਗਲੀ ਵੀਡੀਓ ਪਹਿਲ ਦੇ ਆਧਾਰ ਤੇ ਨੋਟੀਫਿਕੇਸ਼ਨ ਮਿਲ ਸਕੇ ਜੀ।
ਕੋਈ ਇਨਸਾਨ ਤੇਰਾ ਪਾਰਾਵਾਰ ਨਹੀਂ ਹੋ ਸਕਦਾ। ਜਦੋਂ ਕਹਿੰਦੇ ਹਾਂ ਮੰਜ਼ਿਲ ਤੇ ਇਨਸਾਨ ਦੀ ਬੁੱਧੀ, ਇਨਸਾਨ ਦਾ ਦਿਮਾਗ ਪਹੁੰਚ
ਆਓ ਆਪਾਂ ਅੱਗੇ। ਹਵਨ ਕੁੰਡ ਹੈ ਜੀ, ਇਹ ਹੈਗਾ ਇੱਥੇ ਹਵਨ ਕੁੰਡ। ਆਪਾਂ ਇੱਥੇ ਪਹੁੰਚੇ ਹਾਂ ਅੰਦਰ ਬਾਬਾ ਜੀ ਦੀ ਜਗ੍ਹਾ ਤੇ। ਇਹ ਹੈ ਸਮਾਧੀ ਬਾਬਾ ਗੁਰਮੁਖ ਦਾਸ ਜੀ ਸਮਲਾ ਪਿੰਡ ਦੇ ਵਿੱਚ। ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋ ਬੈਠੀ ਆ ਤੇ ਇੱਧਰ ਵੀ ਸੰਗਤ ਕਾਫੀ।
ਦੂਰੋਂ ਨੇੜਿਓਂ ਆਈ ਹੋਈ ਆ। ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਸਮਾਧੀ ਬਾਬਾ ਗੁਰਮੁਖ ਦਾਸ ਜੀ, ਤੁਸੀਂ ਦੇਖ ਸਕਦੇ ਹੋ ਤੇ ਬਹੁਤ ਵੱਡੀ ਇਹ ਸਮਾਧੀ ਬਣੀ ਹੋਈ ਆ। ਆਪਾਂ ਚੱਲਦੇ ਹਾਂ ਅੰਦਰ, ਨਾਲੇ ਨਤਮਸਤਕ ਹੋਵਾਂਗੇ, ਅੰਦਰ ਚੱਲਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਾਫੀ ਜਿਹੜੀ ਸੰਗਤ ਇੱਥੇ ਨਤਮਸਤਕ ਹੋਣ ਲਈ ਆਈ ਹੋਈ ਆ। ਇਹ ਬਾਹਰਲਾ ਦ੍ਰਿਸ਼ ਆਪਾਂ ਦੇਖਿਆ ਤੇ ਸਾਹਮਣੇ ਹਵਨ ਕੁੰਡ ਜਿਹੜਾ ਬਣਿਆ ਹੋਇਆ, ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਆਓ ਆਪਾਂ ਅੰਦਰ ਚੱਲਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਹੈ ਅੰਦਰ ਇਸ ਤਰ੍ਹਾਂ ਬੜਾ ਸੋਹਣਾ ਜਿਹੜਾ ਇਹ ਬਣਿਆ ਹੋਇਆ, ਕਾਫੀ ਵੱਡਾ ਅੰਦਰੋਂ ਇਹ ਜਿਹੜਾ ਬਣਿਆ ਹੋਇਆ ਹੈਗਾ। ਆਓ ਆਪਾਂ ਅੰਦਰ ਚੱਲਦੇ ਹਾਂ, ਨਾਲੇ ਨਤਮਸਤਕ ਹੋਵਾਂਗੇ ਆਪਾਂ ਦਰਬਾਰ ਦੇ ਵਿੱਚ। ਇਹ ਹੈ ਸਮਾਧ ਬਾਬਾ ਗੁਰਮੁਖ ਦਾਸ ਜੀ ਮਹਾਰਾਜ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਬੜਭਾਗੀ ਪਾਏ। ਆਓ ਆਪਾਂ ਅੰਦਰ ਚੱਲੀਏ ਤੇ ਦਰਸ਼ਨ ਕਰਾਂਗੇ। ਇਸ ਤਰ੍ਹਾਂ ਇਹ ਅੰਦਰ ਬਹੁਤ ਸੋਹਣੀ ਸਥਾਨ ਜਿਹੜੇ ਆ ਬਾਬਾ ਜੀ ਦੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸੰਗਤ ਕਾਫੀ ਨਤਮਸਤਕ ਹੋਣ ਲਈ ਜਿਹੜੀ ਇੱਥੇ ਪਹੁੰਚੀ ਹੋਈ ਹੈ ਜੀ। ਤੇ ਇੱਧਰ ਵੀ ਬਜਰੰਗਬਲੀ ਜੀ ਨੇ, ਬਜਰੰਗਬਲੀ ਜੀ ਨੇ, ਹਾਂ ਹਾਂ ਬਜਰੰਗਬਲੀ ਜੀ ਦੇ ਨਾਲ ਭੈਰੋਂ ਜੀ ਨੇ ਵੇਖਿਆ।
ਹਾਂਜੀ।
ਹਾਂਜੀ, ਇਸ ਤਰ੍ਹਾਂ ਸਾਰਿਆਂ ਦੀਆਂ ਜਿਹੜੀਆਂ ਇੱਥੇ ਮੂਰਤੀਆਂ ਆਪਾਂ ਖੁਦ ਦੇਖ ਸਕਦੇ ਹਾਂ। ਬਹੁਤ ਸੋਹਣੇ ਬਾਬਾ ਗੁਰਮੁਖ ਦਾਸ ਜੀ ਮਹਾਰਾਜ, ਦਰਸ਼ਨ ਕਰੋ ਤੇ ਆਪ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਉਹ ਪ੍ਰਾਪਤ ਕਰੋ ਜੀ। ਬਹੁਤ ਸੋਹਣੇ ਅੰਦਰੋਂ ਇਹ ਸਜੇ ਹੋਏ ਨੇ ਬਾਬਾ ਜੀ। ਇਹ ਹੈ ਇਸ ਤਰ੍ਹਾਂ ਅੰਦਰ ਸ਼ੀਸ਼ਿਆਂ ਦੇ ਅੰਦਰ ਜਿਹੜੀਆਂ ਮੂਰਤੀਆਂ ਬਾਬਾ ਜੀ ਦੀਆਂ ਬਣੀਆਂ ਹੋਈਆਂ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਬਾਈ ਜੀ ਹੁਣੀ ਸਾਰੇ ਮੈਨੂੰ ਗਾਈਡ ਕਰ ਰਹੇ ਆ, ਦੱਸ ਰਹੇ ਆ। ਆਓ ਆਪਾਂ ਅੱਗੇ ਚੱਲਦੇ ਹਾਂ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ। ਚਲੋ ਇੱਥੇ ਵੀ ਥੋੜੀ ਜਿਹੀ ਸਾਨੂੰ ਹਿਸਟਰੀ ਦੱਸ ਦਿਓ, ਬਾਹਰ ਹੀ ਆ ਜਾਓ। ਚਲੋ ਹਨਾ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਨੂੰ ਇਸ ਜਗ੍ਹਾ ਦੀ ਥੋੜੀ ਜਿਹੀ ਹਿਸਟਰੀ ਦੱਸ ਦਿਓ।
ਇਹ ਬਾਬਾ ਜੀ, ਇਹ ਬਾਬਾ ਗੁਰਮੁਖ ਦਾਸ ਜੀ ਦਾ ਡੇਰਾ ਜੀ, ਤਪ ਸਥਾਨ।
ਅੱਛਾ ਅੱਛਾ ਜੀ,
ਇਹ ਪਿੰਡ ਸਲਾਣੇ ਦੇ ਦੀ ਉਰੇ ਆ ਕੇ ਤਪ ਕਰਿਆ ਜੀ ਚੌਦਾਂ ਸਾਲ ਦੀ ਉਮਰ ਚ।
ਅੱਛਾ ਜੀ, ਅੱਛਾ। ਇਹ ਤਿੰਨ ਪਿੰਡਾਂ ਦਾ ਮੇਲਾ ਚੱਲਦਾ ਜੀ ਉਰੇ?
ਹਾਂ, ਇਹ ਜਗ੍ਹਾ ਛੜਾਈ ਵੀ ਬਾਬਾ ਜੀ ਦੀ ਮਰੱਬੇਬੰਦੀ ਚ, ਜਨੌਤੇ ਦੀ ਜੀ, ਮੜੌੜ ਦੀ, ਸਾਮਲੇ ਦੀ।
ਅੱਛਾ ਜੀ, ਠੀਕ ਹੈ। ਅੱਛਾ
ਡੇਰਾ ਇਹ ਸਾਮਲੇ ਜੂ ਚ ਜੀ, ਮੇਲਾ ਭਰਨ ਛੱਡੀ ਵੀ ਆਲੇ ਦੁਆਲੇ ਜਗ੍ਹਾ।
ਅੱਛਾ ਜੀ, ਅੱਛਾ ਜੀ,
ਹਾਂਜੀ, ਇਹ ਬਹੁਤ ਵਧੀਆ ਸਥਾਨ ਹੈ ਜੀ। ਦਸਵੀਂ ਭਰਦੇ ਹਰੇਕ ਮਹੀਨੇ, ਅਖੰਡ ਪਾਠ ਹੁੰਦੇ ਨੇ ਜੀ, ਹਰੇਕ ਮਹੀਨੇ ਸੁੱਖਾਂ ਵਾਰ ਆਉਂਦੀਆਂ ਨੇ ਜੀ। ਇਹ ਤਿੰਨ ਦਿਨ ਮੇਲਾ ਭਰਦਾ ਜੀ। ਰਾਤ ਬਾਬਾ ਜੀ ਦੀ ਚੌਂਕੀ ਦੀ, ਅੱਜ ਗੁੱਗਾ ਪੀਰ ਦੀ ਚੌਂਕੀ ਹੈ ਜੀ ਉਧਰ।
ਅੱਛਾ ਜੀ, ਅੱਛਾ, ਡੇਲੀ ਇੰਨਾ ਚੱਲਦਾ ਰਹਿੰਦਾ।
ਹਾਂ ਜੀ, ਦਸਵੀਂ ਨੂੰ ਹਰੇਕ ਮਹੀਨੇ ਸੰਗਤ ਬਹੁਤ ਆਉਂਦੀ ਹੈ ਜੀ ਤੇ ਪਾਠ ਹੁੰਦੇ ਨੇ, ਭੋਗ ਪਾਏ ਜਾਂਦੇ ਨੇ।
ਠੀਕ ਹੈ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਹਾਂ, ਪੂਰੇ ਮਹਾਰਾਜ ਪ੍ਰਕਾਸ਼ ਹੁੰਦੇ ਨੇ ਜੀ ਆਹ ਜਗ੍ਹਾ 'ਚ।
ਚੱਲਦੇ ਨਾਲ ਬਾਬਾ ਜੀ ਪ੍ਰਕਾਸ਼ ਨੇ, ਤੁਸੀਂ ਦਰਸ਼ਨ ਕਰੋ, ਆਪਣੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ ਜੀ।
ਹਾਂ ਜੀ, ਬਹੁਤ ਵਧੀਆ ਬਣਿਆ ਵਾ ਹਾਲ। ਵੱਖਰਾ ਵੱਖਰਾ ਬਣਿਆ ਵਾ ਜੀ ਇਹ ਹਾਲ ਸਾਰਾ। ਇਹ ਵੱਖਰਾ ਬਣਿਆ ਵਾ ਜੀ, ਮਤਲਬ ਦੀਵਾਨ ਵੀ ਲੱਗਦੇ ਨੇ ਹਰੇਕ ਮਹੀਨੇ ਜੂਰੇ ਸਾਲ ਬਾਅਦ।
ਅੱਛਾ, ਇਹ ਜਾਣੀ ਹੈ ਇਸ ਸਥਾਨ ਦੇ ਵਿੱਚ ਹੀ ਆ।
ਹਾਂ ਜੀ, ਹਾਂਜੀ।
ਤੇ ਤੁਸੀਂ ਦਰਸ਼ਨ ਕਰੋ, ਸੰਗਤਾਂ ਕਾਫੀ ਇੱਥੇ ਜਿਹੜੀਆਂ ਜੁੜੀਆਂ ਹੋਈਆਂ ਨੇ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਆਪਾਂ ਨੂੰ ਜਿਹੜੇ ਬਾਬਾ ਜੀ ਇੱਥੋਂ ਦੇ, ਬਾਬਾ ਜੀ ਕੀ ਸ਼ੁਭ ਨਾਮ ਸੀ ਆਪਣਾ?
ਕੁਲਦੀਪ ਸਿੰਘ ਆ ਜੀ।
ਹਾਂ, ਬ- ਬ- ਬਾਬਾ ਜੀ ਆਪਾਂ ਨੂੰ ਇੱਥੇ ਦੇ ਬਾਰੇ ਦੱਸ ਰਹੇ ਆ, ਭਾਈ ਸਾਹਿਬ ਵੀ ਆਪਾਂ ਨੂੰ ਇੱਥੇ ਦੱਸ ਰਹੇ ਨੇ। ਆਓ ਆਪਾਂ ਨਤਮਸਤਕ ਹੋਵਾਂਗੇ ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਹਰੇਕ ਮਹੀਨੇ ਪਾਠ ਹੁੰਦੇ ਨੇ ਜੀ।
ਫਾਈਨਲੀ ਆਪਾਂ ਇੱਥੋਂ ਮੱਥਾ ਟੇਕ ਲਿਆ, ਆਪਾਂ ਚੱਲਦੇ ਹਾਂ ਜੀ ਬਾਹਰ ਨੂੰ, ਦਰਸ਼ਨ ਕਰਦੇ ਹਾਂ ਅਗਲੇ ਹੋਰ ਅਸਥਾਨਾਂ ਦੇ ਜਿਹੜੇ ਆਪਾਂ ਦਰਸ਼ਨ ਕਰਾਂਗੇ, ਬਾਹਰ ਚੱਲਦੇ ਹਾਂ। ਤੇ ਇੱਧਰ ਵੀ ਸੰਗਤ ਜਿਹੜੀ ਆ ਨਤਮਸਤਕ ਹੋਣ ਲਈ ਤੁਸੀਂ ਦੇਖ ਸਕਦੇ ਹੋ ਦੂਰੋਂ ਦੂਰੋਂ ਆਈ ਹੋਈ ਆ। ਦਰਸ਼ਨ ਕਰੋ ਤੇ ਸੰਗਤ ਦੇ ਵਿੱਚ ਹੀ ਜਿਹੜੇ ਆ ਮਹਾਰਾਜ ਬਖਸ਼ ਅੱਛਾ ਜੀ, ਜਿਹੜੇ ਆ ਬਾਬਾ ਜੀ ਵਸਦੇ ਆ, ਸੰਗਤ ਦੇ ਦਰਸ਼ਨ ਬਾਅਦ 'ਚ ਬਾਬਾ ਜੀ ਦੇ ਦਰਸ਼ਨ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਆ ਕਵਿਸ਼ਰੀ ਲੱਗੇ ਹੋਏ ਨੇ ਤੇ ਬਹੁਤ ਵਧੀਆ ਇਹ ਗੁਣਗਾਨ ਕਰ ਰਹੇ ਆ। ਡੇਰਾ ਬਛੂਆਣਾ ਸੰਤ ਬਾਬਾ ਗੁਰਮੁਖ ਦਾਸ ਜੀ ਚਰਨ ਸਾਧ ਕੇ ਧੋਏ ਧੋਏ ਪੀਓ। ਆਪਾਂ ਲੰਗਰ ਹਾਲ ਵੱਲ ਆ ਗਏ ਆ, ਲੰਗਰ ਗੁਰੂ ਦੇ ਚੱਲ ਰਹੇ ਆ ਤੇ ਕਾਫੀ ਬਹੁਤ ਸੋਹਣੇ ਜਿਹੜੇ ਲੰਗਰ ਹਾਲ ਉਹ ਤੁਸੀਂ ਦੇਖ ਸਕਦੇ ਹੋ ਬਣੇ ਹੋਏ ਨੇ ਤੇ ਪ੍ਰਸ਼ਾਦ ਵੰਡੇ ਜਾ ਰਹੇ ਨੇ ਤੇ ਤੁਸੀਂ ਦੇਖ ਸਕਦੇ ਦਰਸ਼ਨ ਕਰੋ, ਬਹੁਤ ਸੋਹਣਾ ਸਾਰੇ ਲੰਗਰ ਬੜਾ ਪਿਆਰ ਜੇ ਨਾਲ ਛਕ ਰਹੇ ਨੇ। ਸੰਗਤ ਕਾਫੀ ਜਿਹੜੇ ਆ ਨਤਮਸਤਕ ਹੋਏ ਹੋਈ ਹੋਈ ਆ ਤੇ ਦਰਸ਼ਨ ਕਰੋ। ਚੰਦ ਜੀ ਦਾ ਸ਼੍ਰੀ ਚੰਦ ਜੀ, ਠੀਕ ਹੈ ਜੀ, ਬੜੀ ਮਿਹਰਬਾਨੀ ਹੈ ਤੁਹਾਡੀ। ਇਹ ਜੀ ਬਾਬਾ ਸ਼੍ਰੀ ਚੰਦ ਜੀ ਦਾ ਮੰਦਿਰ ਆ ਇੱਥੇ। ਇੱਥੇ ਤਿੰਨਾਂ ਪਿੰਡਾਂ ਦਾ ਜਿਹੜਾ ਇਕੱਠਾ ਜਿਹੜਾ ਮੇਲਾ ਉਹ ਲੱਗਦਾ ਹੈਗਾ। ਤੁਸੀਂ ਦਰਸ਼ਨ ਕਰ ਸਕਦੇ ਹੋ, ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ। ਆਓ ਤੁਹਾਨੂੰ ਜਿਹੜਾ ਅੱਗੇ ਹੋਰ ਮੇਲਾ ਤੁਰਿਆ ਜਾ ਰਿਹਾ ਮੈਂ ਉਧਰ ਨੂੰ ਤੇ ਹੋਰ ਦਿਖਾਨਾ ਜੀ ਵਧੀਆ। ਇਸੇ ਤਰ੍ਹਾਂ ਅੱਗੇ ਦੇਖੋ ਤੁਸੀਂ ਫਰੂਟ ਚਾਟ ਜਾਂ ਆਈਸਕ੍ਰੀਮ ਹੋ ਗਈ ਤੇ ਇੱਧਰ ਜਿਹੜੇ ਆ ਗੋਲ ਗੱਪੇ ਚੱਲ ਰਹੇ ਆ। ਮੇਲੇ ਦੇ ਵਿੱਚ ਨਾਲ ਪ੍ਰਸ਼ਾਦ ਵੀ ਰੱਖਿਆ ਹੋਇਆ ਬਾਬਾ ਜੀ ਨੇ ਤੇ ਫਰੂਟ ਚਾਟ ਵੀ ਰੱਖੀ ਹੋਈ ਆ। ਇਹ ਹੈ ਗੋਲੀ ਵਾਲਾ ਬੱਤਾ ਜਿਹਨੇ ਪੀਣਾ ਉਹ ਪੀ ਸਕਦਾ ਮੇਲੇ ਦੇ ਵਿੱਚ। ਇਹ ਜਿਹੜਾ ਮੇਲਾ ਤਿੰਨ ਪਿੰਡਾਂ ਵੱਲੋਂ ਵੱਖਰਾ, ਮੰਡੌੜ, ਅਜਨੌਦਾ ਤੇ ਸਮਲਾ ਪਿੰਡ ਦੇ ਵਿੱਚ ਇਹ ਜਿਹੜਾ ਮੇਲਾ ਚੱਲਦਾ। ਗੰਨੇ ਦਾ ਰਸ ਤੇ ਤਾਜ਼ਾ ਕੱਢ ਕੇ ਜਿਹੜਾ ਪਿਆਇਆ ਜਾਂਦਾ ਹੈਗਾ, ਨਾਲ ਹੀ ਇਹਦੇ ਫਰੂਟ ਚਾਟ ਵੀ ਹੈਗੀ ਹੈ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇੱਧਰ ਗੋਲ ਗੱਪੇ ਵਾਲੀ ਰੇਹੜੀ ਤੇ ਕਾਫੀ ਬੀਬੀਆਂ ਦੀ ਜਿਹੜੀਆਂ ਰਸ਼ ਹੋਇਆ ਵਾ ਹੈਗਾ। ਤੇ ਆਹ ਦੇਖੋ ਤੁਸੀਂ ਦੇਖ ਸਕਦੇ ਹੋ ਕਾਫੀ ਇਹ ਹੈ ਗੁਬਾਰਿਆਂ ਨੂੰ ਨਿਸ਼ਾਨੇ ਲਾਉਣ ਵਾਲੀ ਜਗ੍ਹਾ ਤੇ ਇਹਨਾਂ ਦੇ ਕੁਝ ਇਨਾਮ ਦੱਸ ਦਿੱਤੇ ਹੁੰਦੇ ਵੀ ਇੰਨੇ ਭੰਨੋਗੇ ਤਾਂ ਇੰਨੇ ਭੰਨੇ ਜਾਓਗੇ, ਇਹਦਾ ਕੋਈ ਇਸ ਤਰ੍ਹਾਂ ਹਿਸਾਬ ਹੁੰਦੇ। ਤੇ ਏਅਰ ਗੰਨਾਂ ਪਈਆਂ ਨੇ, ਇਹ ਦੇਖ ਸਕਦੇ ਹੋ ਤੁਸੀਂ। ਫਾਸਟ ਫੂਡ ਇਧਰ ਕੋਈ ਟਿੱਕੀਆਂ ਇਹਨਾਂ ਕੋਲ ਹੈਗੀਆਂ ਜੀ ਤੇ ਅਲੱਗ-ਅਲੱਗ ਪ੍ਰਕਾਰ ਦੀਆਂ ਜਿਹੜੀਆਂ ਚਟਣੀਆਂ ਤੁਸੀਂ ਦੇਖ ਸਕਦੇ ਹੋ। ਨਾਲ ਹੀ ਇਹਦੇ ਜਿਹੜੇ ਗੋਲ ਗੱਪੇ ਆ ਬੀਬੀਆਂ ਖਾ ਰਹੀਆਂ ਨੇ ਤੇ ਇਹ ਵੀ ਇੱਕ ਬਰਗਰ ਕਿੰਗ ਵਾਲਿਆਂ ਦੀ ਜਿਹੜੀ ਇੱਥੇ ਸਟਾਲ ਜਿਹੜੀ ਆ ਸ਼ਾਪ ਲਾਈ ਹੋਈ ਆ ਸਟਾਲ। ਇੱਧਰ ਵੀ ਰਤਨ ਸ਼ੇਕ, ਬਦਾਮ ਸ਼ੇਕ ਜਿਹੜਾ ਰਤਨ ਦਾ ਉਹ ਲੱਗਿਆ ਹੋਇਆ। कहाँ से आए आप ऐसे? अच्छा अच्छा, कितने रोज चलेगा जहाँ मेला?
तीन रोज चलेगा जी।
आपके पास क्या कुछ होता है?
मेरे पास आइसक्रीम होता है, मिल्क बादाम, फालूदा, कुल्फी, आइसक्रीम, सारा कुछ।
ਇਹਨਾਂ ਦਾ ਹੈ।
हाँ जी।
ਠੰਡੀਆਂ ਆਈਟਮਾਂ।
नॉन बढ़िया है।
ਇਸ ਤਰ੍ਹਾਂ ਹੀ ਇੱਧਰ ਆਹ ਬਰਗਰ, ਟਿੱਕੀ ਬਰਗਰ, ਜਾਣੀ ਕਿ ਹਰੇਕ ਤਰ੍ਹਾਂ ਦੇ ਫਾਸਟ ਫੂਡ ਇੱਥੇ ਹੈਗੇ। ਨਾਲ ਹੀ ਆ ਬੱਚਿਆਂ ਦੀਆਂ ਜਿਹੜੀਆਂ ਰੇਲ ਗੱਡੀ ਤੁਸੀਂ ਦੇਖ ਸਕਦੇ ਹੋ ਚੱਲ ਰਹੀ ਆ। ਆਪਾਂ ਇੱਧਰੋਂ ਦਿਖਾ ਦਿੰਦੇ ਤੁਹਾਨੂੰ। ਇਹ ਮੇਲ ਗੱਡੀ, ਰੇਲ ਗੱਡੀ ਜਿਹੜੀ, ਸੌਰੀ, ਮੇਲ ਮੇਲ ਟ੍ਰੇਨ ਕਹਿਣਾ ਸੀ। ਬੱਚੇ ਬੈਠੇ ਵਿੱਚ ਝੂਟੇ ਲੈ ਰਹੇ ਆ। ਤੇ ਸਾਰੇ ਜਿਹੜੇ ਸਟਾਲਾਂ ਲੱਗੇ ਇਹਨਾਂ ਦੇ ਪਿੱਛੇ ਜਿਹੜਾ ਬੈਠਣ ਨੂੰ ਵੀ ਜਿਹੜਾ ਇੱਥੇ ਤੁਹਾਨੂੰ ਥਾਂ ਮਿਲ ਸਕਦਾ, ਬਹਿ ਕੇ ਤੁਸੀਂ ਇੱਥੇ ਜਿਹੜਾ ਉਹ ਖਾ ਸਕਦੇ ਹੋ। ਇਸ ਤਰ੍ਹਾਂ ਇੱਧਰ ਜਲੇਬੀਆਂ ਬਣ ਰਹੀਆਂ ਨੇ। ਆਹ ਦੇਖੋ ਤੁਸੀਂ, ਜਲੇਬੀਆਂ ਬੜੇ ਪਿਆਰ ਨਾਲ ਸਰਦਾਰ ਜੀ ਹੁਣੀ ਕੱਢ ਰਹੇ ਆ। ਬੜੀ ਵਧੀਆ ਦੁਕਾਨ ਹੈ, ਸਾਫ ਸੁਥਰੀ ਮੈਂ ਦੇਖੀ ਆ। ਆਹ ਦੇਖੋ, ਚੀਨੀ ਆ ਬੜੀ ਸਾਫ਼ ਆ, ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਦਿਖਦਾ ਹੈਗਾ। ਬਹੁਤ ਸਾਫ ਸੁਥਰੇ ਢੰਗ ਨਾਲ ਜਿਹੜੀਆਂ ਇੱਥੇ ਜਲੇਬੀਆਂ ਉਹ ਬਣੀਆਂ ਹੈਗੀਆਂ। ਨਾਲ ਹੀ ਇਹਨਾਂ ਕੋਲ ਪਕੌੜੇ ਆ, ਘਿਓ ਰੱਖੇ ਹੋਏ ਆ, ਸੂਜੀ ਦੀ ਬਰਫੀ ਅਲੱਗ-ਅਲੱਗ ਰੰਗ ਦੇ ਵਿੱਚ। ਉਹ ਬਾਈ ਜੀ ਉੱਤੇ ਉਹਨੂੰ ਤਿਆਰ, ਇਹ ਹਾਫ ਫਰਾਈ ਨੇ, ਉਹ ਬਾਈ ਹੁਣੀ ਤਿਆਰ ਕਰਕੇ ਉਹਨੂੰ ਫਿਰ ਚੌਵਨ ਹੋ ਗਏ, ਟਿੱਕੀਆਂ ਹੋ ਗਈਆਂ, ਫਰੂਟ ਚਾਟ ਹੋ ਗਿਆ। ਦੇਖ ਸਕਦੇ ਹੋ ਤੁਸੀਂ ਜਿੱਥੇ ਪਿੱਛੇ ਬੈਠ ਕੇ ਹਰੇਕ ਦੇ ਜਿਹੜੀ ਜਗ੍ਹਾ ਬਣੀ ਹੋਈ ਆ। ਇਸੇ ਤਰ੍ਹਾਂ ਇੱਧਰ ਬ੍ਰੈਡ ਪਕੌੜਾ, ਗੋਭੀ ਪਕੌੜਾ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪਕੌੜੇ ਨਿਕਲ ਰਹੇ ਆ। ਬਾਈ, ਕਿੱਥੋਂ ਆਏ ਹੋ? ਅੱਛਾ ਅੱਛਾ, ਠੀਕ ਹੈ। ਇਸੇ ਤਰ੍ਹਾਂ ਕਾਫੀ ਵੱਡੀ ਜਿਹੜੀ ਸ਼ਾਪ ਇਹਨਾਂ ਨੇ ਲਗਾਈ ਹੋਈ ਆ ਤੇ ਤੁਸੀਂ ਮਠਿਆਈ, ਇਹਨਾਂ ਕੋਲ ਕਾਫੀ ਕਿਸਮ ਦੀ ਮਠਿਆਈ ਆ। ਤੇ ਚਲੋ ਆਪਾਂ ਦੇਖਦੇ ਆ। ਤੇ ਜਲੇਬੀਆਂ ਵੀ ਇਹਨਾਂ ਕੋਲ ਹੈਗੀਆਂ ਨੇ। ਆਹ ਦੇਖ ਸਕਦੇ ਬੜੇ ਬੜੇ ਜਲੇਬ ਜਿਹੜੇ ਰਾੜ ਰਾੜ ਕੇ ਲਾਲ ਰੰਗ ਦੇ ਉਹ ਨਿਕਲ ਰਹੇ ਨੇ। ਇਹ ਵੀ ਜਿਹੜੀ ਆ ਸਵੀਟ ਸ਼ਾਪ ਆ, ਜਿਹੜਾ ਸਟਾਲ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਅੱਛੇ ਤਰੀਕੇ ਨਾਲ ਜਿਹੜੀਆਂ ਜਲੇਬੀਆਂ ਉਹ ਬਣਾ ਰਹੇ ਆ। ਆਪਾਂ ਦੇਖਾਂਗੇ। ਇਹ ਫੇਰ ਇੱਕ ਹੋਰ ਸਟਾਲ ਤੇ ਆ ਗਿਆ ਮੈਂ ਦੁਕਾਨ ਤੇ। ਆ ਦੇਖੋ ਕਿਆ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ। ਇਸੇ ਤਰ੍ਹਾਂ ਇੱਧਰ ਕਾਫੀ ਵੱਡੀ ਸ਼ਾਪ ਜਿਹੜੀ ਆ ਪਕੌੜਿਆਂ ਦੀ ਆ, ਇਹ ਵੀ ਦੇਖ ਸਕਦੇ ਹੋ। ਇਹ ਸਨ ਇੱਥੇ ਪਕੌੜਿਆਂ ਦੀ। ਨਹੀਂ ਨਹੀਂ, ਇਹ ਹਵਾ ਚਲੋ ਵਧੀਆ।
ਕੰਮ ਠੀਕ ਹੈ ਜੀ, ਵਧੀਆ ਜੀ।
ਪੈਸੇ ਧਿਆਨ ਨਾਲ ਲਾਇਆ ਕਰੋ ਸੰਗਤ ਨੂੰ, ਜਾਇਜ਼ ਜਾਇਜ਼। ਹਾਂ, ਲੁੱਟਣਾ ਨਹੀਂ ਹੈਗਾ, ਲੁੱਟਣਾ ਨਹੀਂ ਹੈਗਾ। ਬਸ ਮੇਰਾ ਵੀ ਕਈ ਇਹਦੇ ਵਿੱਚ ਨਾ ਮੇਲੇ ਦੇ ਗਰੀਬ ਹੁੰਦਾ, ਕੋਈ ਅਮੀਰ ਹੁੰਦਾ, ਇਹ ਜਾਣੀ ਕਿ ਦੇਖ ਕੇ ਆਪਦਾ ਪੈਸੇ ਲਾਇਆ ਕਰੋ, ਠੀਕ ਆ।
ਮੈਂ ਕਰ ਦੇਣਾ। ਇਹ ਗੁਲਦਸਤੇ ਆ, ਸ਼ੋਅ ਪੀਸ ਆ, ਤੁਸੀਂ ਇੱਥੋਂ ਆ ਡੌਗੀ ਹੋ ਗਏ, ਕਾਰਾਂ 'ਚ ਰੱਖਣ ਨੂੰ ਤੁਸੀਂ ਲਿਜਾ ਸਕਦੇ ਹੋ। ਇਸੇ ਤਰ੍ਹਾਂ ਇੱਧਰ ਬੈਗ ਵਗੈਰਾ ਜਿਹੜੇ ਆ ਟੰਗੇ ਹੋਏ ਆ, ਲੇਡੀਜ਼ ਐਂਡ ਜੈਂਟਸ। ਪੱਖੀਆਂ ਦੇਖ ਲਓ। ਆ ਪੱਖੀ ਦਿਖਾਈ ਬਈ ਚੱਕ ਕੇ ਮੇਰੀ ਸੰਗਤ ਨੂੰ, ਸੰਗਤ ਮੇਰੀ ਦੇਖ ਰਹੀ ਆ। ਇਹ ਪੱਖੀਆਂ ਦੇਖ ਲਓ, ਚੱਲ ਰਿਹਾ ਬਾਈ। ਬਹੁਤ ਸੋਹਣੇ ਬੈਗ ਇੱਥੇ ਇਹਨਾਂ ਕੋਲੇ ਰੱਖੇ ਆ। ਤੁਸੀਂ ਇੱਥੇ ਮੇਲੇ ਤੇ ਆਓ, ਮੇਲੇ ਦਾ ਆਨੰਦ ਲਓ ਤੇ ਨਾਲੇ ਤੁਸੀਂ ਇੱਥੋਂ ਖਰੀਦ ਸਕਦੇ ਹੋ। ਇਹ ਹੈ ਬੱਚਿਆਂ ਦੇ ਖਿਡੌਣੇ, ਟਰੈਕਟਰ ਹੋਏ, ਫਲਾਨਾ ਕਾਰਾਂ ਹੋਏ ਹੈ, ਛੋਛਣੇ ਹੋਰ ਲੱਲਾ ਬੱਬਾ, ਛੋਟੀਆਂ ਕਾਰਾਂ, ਪੀਪਣੀਆਂ ਹੀ ਹੈ, ਬੌਲਾਂ ਆ, ਵੱਡੇ ਟਰੱਕ ਆ ਗਏ ਵਿੱਚ ਹੈ ਹਨਾ ਜੀ। ਆ ਹੋਰ ਦੇਖ ਸਕਦੇ ਹੋ ਇੱਧਰ ਵੀ। ਇਹ ਜਿਹੜਾ ਇੱਥੇ ਸੰਗਤ ਜੀ ਦੇਖਣ ਵਾਲੇ ਹੋ, ਮੇਰੇ ਦਰਸ਼ਕੋ, ਜਿਹੜਾ ਇੱਥੇ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵਿੱਚ ਜਿਹੜਾ ਦੁਕਾਨਾਂ ਵਾਲਿਆਂ ਤੋਂ ਕਿਸੇ ਪ੍ਰਕਾਰ ਦਾ ਕੋਈ ਕਿਰਾਇਆ ਜਿਹੜਾ ਨਹੀਂ ਲਿੱਤਾ ਜਾਂਦਾ। ਇਹ ਇਹ ਸਾਰੀਆਂ ਜਿਹੜੀਆਂ ਦੁਕਾਨਾਂ ਇਸੇ ਤਰ੍ਹਾਂ ਜਿਹੜੀਆਂ ਇੱਥੇ ਸਜੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਹੈ ਸੇਲ ਵੀਹ ਰੁਪਏ ਦੀ ਇੱਥੇ ਲੱਗੀ ਹੋਈ ਆ। ਵੀਹ ਰੁਪਏ ਦੀ ਸਾਰੀ ਆਈਟਮ ਹੈ, ਜਿਹੜੀ ਮਰਜ਼ੀ ਤੁਸੀਂ ਚੱਕ ਕੇ ਲੈ ਜਾਓ ਵੀਹ ਰੁਪਏ 'ਚ। ਇਹ ਨਹੀਂ ਹੈਗੀ ਇਹ ਹੋਰ ਆ, ਮਹਿੰਗੀ ਆ, ਠੀਕ ਆ। ਇਹ ਨਾ ਸਮਝ ਲਿਓ ਕਿਤੇ ਇਹ ਰੁਮਾਲ ਵੀ ਇਹ ਪੰਜਾਹ ਰੁਪਏ ਤੋਂ ਘੱਟ ਨਹੀਂ ਹੋਣਾ ਇਹ ਰੁਮਾਲ। ਤੇ ਇਸ ਤਰ੍ਹਾਂ ਇੱਥੇ ਜਿਹੜਾ ਮੇਲੇ ਦੂਰ ਦੂਰ ਤੱਕ ਤੱਕ ਅਸੀਂ ਦੇਖਦੇ ਹਾਂ ਸਜੇ ਹੋਏ ਆ ਬਹੁਤ ਸੋਹਣੇ। ਜਿਹੜੇ ਮਨਿਆਰੀ ਕੀ ਸੇਲ ਸਾਹਮਣੇ ਵੀ ਲੱਗੀ ਹੋਈ ਆ, ਤੁਹਾਨੂੰ ਮੈਂ ਦਿਖਾ ਦਿੰਨਾ ਜੀ। ਤੇ ਆਪਦਾ ਜਿਹੜਾ ਦੁਕਾਨ ਇਹਨਾਂ ਨੇ ਲਾਈ ਹੋਈ ਆ। ਇੱਧਰ ਵੀ ਬਾਈ ਜੀ ਹੋਣੀ। ਬਾਈ ਕਿੱਥੋਂ ਹੈ ਜੀ? ਅਲੀਪੁਰ ਰਾਈਆਂ। ਅੱਛਾ ਅੱਛਾ, ਠੀਕ ਚੱਲ ਰਿਹਾ ਕੰਮ। ਇਹਨਾਂ ਕੋਲ ਵੀ ਤੁਸੀਂ ਦੇਖ ਸਕਦੇ ਹੋ, ਵਿੱਚ ਹੀ ਆ ਲੇਡੀ ਸਮਾਨ ਆ, ਵਿੱਚ ਹੀ ਘਰ ਦਾ ਸਮਾਨ, ਚਾਹ ਪੂਣੀਆਂ ਪੂਣੀਆਂ, ਮਨਿਆਰੀ ਦਾ ਸਮਾਨ ਦਸ ਰੁਪਏ ਸੇਲ, ਕੋਸਮੈਟਿਕ ਸੇਲ। ਮੈਂ ਤੁਹਾਨੂੰ ਦੂਰੋਂ ਜ਼ੂਮ ਕਰਕੇ ਜਿਹੜੀ ਦਿਖਾਈ, ਉਹ ਦੁਕਾਨ ਆ ਇਹ। ਆਓ ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਹੈ ਬੱਚਿਆਂ ਦੇ ਖਿਡੌਣੇ ਵਗੈਰਾ ਇਹਨਾਂ ਨੇ ਰੱਖੇ ਹੋਏ ਆ। ਕਿਵੇਂ ਚੱਲਦਾ ਕੰਮ? ਕੜੇ ਵਗੈਰਾ ਤੁਸੀਂ ਇੱਥੋਂ, ਸਰਬ ਲੋਹ ਦੇ ਕੜੇ ਵੀ ਹੈਗੇ ਆ, ਸਰਬ ਲੋਹ ਦੇ ਕੜੇ ਇੱਥੋਂ ਤੁਸੀਂ ਲੈ ਸਕਦੇ ਹੋ। ਹੋਰ ਇਹਨਾਂ ਕੋਲ ਸਾਰੀਆਂ ਆਈਟਮਾਂ ਹੈਗੀਆਂ, ਲੇਡੀਜ਼ ਰੁਮਾਲ, ਕੰਘੇ ਤੇ ਇਸ ਤਰ੍ਹਾਂ ਦਾ ਸਾਰਾ ਸਮਾਨ ਆ। ਇਹ ਵੀ ਤੁਹਾਡੇ ਘਰਾਂ 'ਚ ਕੰਮ ਆਉਣ ਵਾਲੇ, ਜਿਵੇਂ ਆਹ ਹੋ ਗਏ ਗਮਲੇ ਹੋ ਗਏ, ਪਰਾਂਤਾ ਹੋ, ਟੱਬ ਹੋ ਗਏ ਛੋਟੇ ਛੋਟੇ, ਇਹ ਵੀ ਸਾਰਾ ਜਿਹੜਾ ਘਰਾਂ ਦੇ ਵਿੱਚ ਆਪਣੇ ਜਿਹੜਾ ਵਰਤਿਆ ਜਾਂਦਾ ਉਹ ਸਮਾਨ ਆ। ਵਿੱਚੇ ਲੇਡੀਜ਼ ਸਮਾਨ ਆ, ਵਿੱਚੇ ਰੁਮਾਲ ਵਗੈਰਾ ਜਿਹੜੇ ਰੱਖੇ ਹੋਏ ਆ। ਇਹ ਦੇਖ ਸਕਦੇ ਹੋ ਤੁਸੀਂ, ਬੀਬੀ ਹੋਣਾ ਨੇ ਇੱਥੇ ਕੰਚ ਦਾ ਸਮਾਨ, ਜਿਹੜੀ ਕਰੋਕਰੀ ਆ ਕੰਚ ਦੀ, ਪਲਾਸਟਿਕ ਚ ਆ ਜੀ, ਇਹ ਕੰਚ ਚ ਆ? ਅੱਛਾ, ਇਹ ਕੰਚ ਦੇ ਕਾਫੀ ਅੱਛੇ ਅੱਛੇ ਬ੍ਰਾਂਡ ਜਿਹੜੇ ਇਹਨਾਂ ਨੇ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਟਰੇ ਵਗੈਰਾ ਸਰਵ ਕਰਨ ਲਈ, ਨਾਲ ਹੀ ਇੱਧਰ ਖਿਡੌਣਿਆਂ ਦੀ ਆਰਟੀਫੀਸ਼ੀਅਲ ਜਿਊਲਰੀ ਜਿਹੜੀ ਬਹੁਤ ਹੈਗੀ ਆ। ਬਹੁਤ ਸੋਹਣਾ ਇਹਨਾਂ ਨੇ ਅੱਛਾ ਡੈਕੋਰੇਟ ਕਰਕੇ ਜਿਹੜਾ ਰੱਖਿਆ ਗਿਆ ਹੈਗਾ। ਇਸੇ ਤਰ੍ਹਾਂ ਕਾਫੀ ਇੱਥੇ ਹਰੇਕ ਥਾਂ ਤੇ ਆ ਤੁਹਾਨੂੰ ਆਰਟੀਫੀਸ਼ੀਅਲ ਜਿਊਲਰੀ ਮਿਲ ਜੇਗੀ ਇਸ ਬਾਜ਼ਾਰ ਦੇ ਵਿੱਚ, ਤੇ ਨਾਲ ਹੀ ਤੁਹਾਨੂੰ ਲੇਡੀਜ਼ ਪਰਸ, ਜੈਂਟਸ ਪਰਸ, ਉਹ ਸਾਰਾ ਲੱਲਾ ਭੱਬਾ ਇੱਥੇ ਤੁਹਾਨੂੰ ਮਿਲੇਗਾ ਹੈ ਜੀ। ਠੀਕ ਹੈ ਜੀ। ਫਿਰ ਪਰਸਾਂ ਦੀ ਦੁਕਾਨ, ਇਹ ਸਾਰੀ ਲੇਡੀਜ਼ ਆਈਟਮ ਆ, ਸਾਰੀਆਂ ਦੂਰ ਤੱਕ ਤੁਸੀਂ ਦੇਖ ਸਕਦੇ ਹੋ।
ਇਹ ਬਾਈ ਜੀ ਹੁਣ ਮਿਲ ਗਏ ਆਪਣੇ ਸਬਸਕ੍ਰਾਈਬਰ, ਰੋਜਾ ਸ਼ਰੀਫ ਤੋਂ ਮਿਲੇ ਸੀ ਆਪਾਂ ਨੂੰ। ਅੱਜ ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਹੈ, ਪਛਾਣ ਲਿਆ ਤੇ ਮੈਂ ਕਿਹਾ ਠੀਕ ਆ ਬਾਈ, ਧੰਨਵਾਦ ਤੁਹਾਡਾ, ਧੰਨਵਾਦ ਆ ਜੀ। ਕਾਫੀ ਵੱਡਾ ਬਾਜ਼ਾਰ ਆ ਇਹ। ਇਹ ਲੇਡੀ ਸਾਰਾ ਇੱਧਰ ਲੇਡੀਜ਼ ਆਈਟਮਾਂ ਤੁਹਾਨੂੰ ਜਿਹੜੀਆਂ ਮਿਲਣਗੀਆਂ। ਆਹ ਸੇਲਾਂ ਦੀਆਂ ਸੇਲਾਂ ਲੱਗੀਆਂ ਨੇ, ਸੌ ਰੁਪਇਆ ਸਾਰੇ ਪੱਖੀਆਂ ਤੇ। ਆਹ ਦੇਖ ਸਕਦੇ ਹੋ ਤੁਸੀਂ ਬੜੀਆਂ ਸੇਲਾਂ ਪੱਖੀ, ਇਹ ਸੌ ਰੁਪਏ ਦੀ ਸੇਲ ਆ ਜੀ ਪੱਖੀ ਤੇ। ਇਹ ਪੱਕੇ ਰੰਗ ਆ ਵੀ ਜੀ, ਪੱਕੇ ਰੰਗ ਆ ਅੱਜ ਕੱਚੇ ਰੰਗ। ਇਹ ਜਿਹੜੇ ਕੱਚੇ ਰੰਗ ਆ ਪਰ ਪੱਕੇ ਨਹੀਂ ਹੈਗੇ ਤੇ ਵਧੀਆ ਉੱਤਰ ਜਾਂਦੇ। ਜਿਹਨੇ ਇੱਥੇ ਮੇਲੇ ਜਾ ਕੇ ਬਣਵਾਉਣਾ ਹੋਵੇ ਤੁਸੀਂ ਬਣਵਾ ਸਕਦੇ ਹੋ। ਹਰੇਕ ਪ੍ਰਕਾਰ ਦਾ ਇਹਨਾਂ ਕੋਲ ਜਿਹੜਾ ਟੈਟੂ ਉਹ ਬਣਿਆ ਹੋਇਆ ਹੈਗਾ।
ਦੇ ਦਰਬਾਰ 'ਚ ਹਿੱਸਾ ਪਾਉਂਦੇ ਨੇ ਬਾਬਾ ਭਾਈ ਚੜ੍ਹਦੀ ਕਲਾ ਰੱਖੇ। ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ ਭਾਈ, ਜੋ ਸਰਦਾ ਉਹ ਜ਼ਰੂਰ ਹਿੱਸਾ ਪਾਓ।
ਸੰਗਤ ਨਤਮਸਤਕ ਹੋਣ ਲਈ ਬੈਠੀ ਆ, ਜਿਹੜੀ ਇਹ ਕਈ ਵਾਰੀ ਰਾਤ ਨੂੰ ਅੱਜ ਚੌਂਕੀ ਭਰੀ ਜਾਊਗੀ ਰਾਤ ਨੂੰ।
ਬਹੁਤੇ ਤੋਂ ਬਹੁਤਾ, ਥੋੜੇ ਤੋਂ ਥੋੜਾ।
ਇਹ ਜਿਹੜੀ ਚੌਂਕੀ ਭਰੀ ਜਾਣੀ ਆ ਉਹਦੇ ਸੰਬੰਧ ਜਿਹੜੀ ਸੰਗਤ ਇੱਥੇ ਆਈ ਵੀ, ਆਪਾਂ ਅੰਦਰ ਚੱਲਦੇ ਆਂ, ਦਰਸ਼ਨ ਕਰਾਂਗੇ।
ਸੰਗਤ ਦੇ ਸਹਿਯੋਗ ਦੇ ਨਾਲ ਜੋ ਮਹਿਤਾ ਬਾਬਾ ਜੀ ਦੇ ਅਧੂਰਾ ਕੰਮ ਆਪਾਂ ਪੂਰਾ ਕਰ ਸਕੀਏ।
ਆਓ ਆਪਾਂ ਅੰਦਰ ਚੱਲਦੇ ਆਂ, ਦਰਸ਼ਨ ਕਰਦੇ ਆਂ ਜੀ। ਆਓ ਇੱਥੇ ਮਿਲਦੇ ਆਂ ਭਗਤ ਜੀ ਦੇ ਦਰਸ਼ਨ ਕਰੇ। ਭਗਤ ਜੀ ਸਤਿ ਸ੍ਰੀ ਅਕਾਲ। ਕੀ ਸ਼ੁਭ ਨਾਮ ਆਪਣਾ ਜੀ? ਹਾਂਜੀ, ਮਨਦੀਪ ਸਿੰਘ ਜੀ। ਚਲੋ ਬਹੁਤ ਵਧੀਆ ਚੱਲ ਰਿਹਾ ਮੇਲਾ, ਚਲੋ ਵਧਾਈਆਂ ਤੁਹਾਨੂੰ।
ਪੰਜਾਹ ਰੁਪਈਏ ਸਾਡੇ ਹੋਰ ਵੀਹ ਲੱਖ ਲਾਂਗੇ ਬਾਬਾ ਜੀ ਦੇ ਦਰਬਾਰ ਤੇ ਹਿੱਸਾ ਪਾਉਂਦੇ ਨੇ ਬਾਬਾ ਭਾਈ ਚੜ੍ਹਦੀ ਕਲਾ ਚ ਰੱਖੇ।
ਇਹ ਹੈ ਬਾਬਾ ਜੀ ਗੁੱਗਾ ਗੁੱਗਾ ਵੀਰ ਗੁੱਗਾ ਪੀਰ ਜੀ ਦੀ ਜਿਹੜੀ ਆ ਸਮਾਧ ਆ, ਜਗ੍ਹਾ ਬਣੀ ਹੋਈ ਆ, ਬਹੁਤ ਸੋਹਣੀ ਜਗ੍ਹਾ ਅੰਦਰੋਂ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ ਉੱਥੇ ਥੱਲੇ ਸ਼ੀਸ਼ੇ।
ਇੱਥੇ ਬਾਬਾ ਗੁਰਮੁਖਦਾਸ ਜੀ ਨੇ ਤਪੱਸਿਆ ਕੀਤੀ ਹੋਈ ਆ ਤੇ ਬਾਬਾ ਗੁਰਮੁਖਦਾਸ ਜੀ ਤੋਂ ਗੁੱਗਾ ਪੀਰ ਜੀ ਨੇ ਮੰਗ ਕੇ ਉਰੇ ਜਗ੍ਹਾ ਲਈ ਹੋਈ ਆ ਜੀ।
ਅੱਛਾ ਜੀ, ਅੱਛਾ ਜੀ,
ਤੇ ਉਹਨਾਂ ਦੀ ਤਿੰਨਾਂ ਦੇ ਤਿੰਨਾਂ ਪਿੰਡਾਂ ਦੀ ਸਾਂਝੀ ਜਗ੍ਹਾ ਦੇ ਵਿੱਚ ਇੱਥੇ ਮੇਲਾ ਭਰਦਾ ਜੀ।
ਅੱਛਾ ਜੀ। ਇਹ ਕਿੰਨੇ ਦਿਨ ਚੱਲਣਾ ਬਾਈ ਜੀ?
ਇਹ ਤਿੰਨ ਦਿਨ ਚੱਲਣਾ ਜੀ।
ਤਿੰਨ ਦਿਨ। ਕੱਲ੍ਹ ਦਾ ਦਿਨ ਹੋਰ ਆ ਗਿਆ ਜੀ?
ਹਾਂ, ਕੱਲ ਦਾ ਦਿਨ ਹੋਰ ਆ ਜੀ।
ਕੱਲ੍ਹ ਦਾ ਇਹ ਕੱਲ ਸ਼ੁਰੂ ਹੋਇਆ ਸੀਗਾ?
ਹਾਂਜੀ ਹਾਂਜੀ।
ਅੱਛਾ, ਕੱਲ ਸ਼ੁਰੂ ਹੋਇਆ ਸੀ। ਚਲੋ ਧੰਨਵਾਦ ਆ ਤੁਹਾਡੇ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਆ ਬਾਈ ਜੀ। ਇਹ ਹੈ ਇਸ ਗੁੱਗਾ ਮੈੜੀ ਜੀ ਦਾ ਲੰਗਰ ਹਾਲ, ਤੁਸੀਂ ਦੇਖ ਸਕਦੇ ਹੋ। ਜਿਹੜਾ ਪੋਚਾ ਮਾਰਿਆ ਉਹ ਉਹ ਜਿਹੜਾ ਮਿੱਟੀ ਦਾ ਪੋਚਾ ਵਿੱਚ ਗੋ- ਗੋਹਾ ਪਾ ਕੇ ਜਿਹੜਾ ਇਹ ਲਿਪਿਆ ਜਾਂਦਾ ਹੈਗਾ, ਥਾਂ ਜਿਹੜਾ ਠੰਡਾ ਰਹਿੰਦਾ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਸਾਰਾ ਲਿਪਿਆ ਹੋਇਆ ਇਹ ਥਾਂ ਹੈਗਾ।
ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ ਭਾਈ, ਜੋ ਸਰਦਾ।
ਸੰਗਤ ਜਿਹੜੀ ਆ ਨਤਮਸਤਕ ਹੋ ਕੇ ਇੱਧਰ ਲੰਗਰ ਜਿਹੜਾ ਛਕਦੀ ਪਈ ਆ ਤੇ ਤੁਸੀਂ ਵੀ ਇੱਥੇ ਆਓ। ਹਜੇ ਇਹ ਕੱਲ ਦਾ ਦਿਨ ਜਿਹੜਾ ਮੇਲਾ ਕਾਫੀ ਜੋਰਾਂ ਸ਼ੋਰਾਂ ਨਾਲ ਹੋ ਭਰਨਾ ਤੇ ਇਹਦੇ ਨਾਲ ਆਪਾਂ ਅੱਗੇ ਚੱਲਦੇ ਆਂ। ਸੰਗਤ ਜਿਹੜਾ ਤੁਸੀਂ ਤਲਾਅ ਦੇਖ ਰਹੇ ਹੋ, ਇਹ ਇੱਥੇ ਮਿੱਟੀ ਮੁੱਟੀ ਕੱਢੀ ਜਾਂਦੀ ਹੈ, ਜਿਹੜੀ ਆਪਣੀ ਪੁਰਾਣਾ ਜਿਹੜੇ ਬਜ਼ੁਰਗਾਂ ਦੀ ਪਿਰਤ ਹੈਗੀ ਆ ਉਹ ਇੱਥੇ ਪੂਰੀ ਕੀਤੀ ਜਾਂਦੀ ਆ, ਮਿੱਟੀ ਕੱਢੀ।
ਬਹੁਤ ਵਧੀਆ ਚੱਲ ਰਿਹਾ ਜੀ। ਹਾਂਜੀ
ਅੱਛਾ ਜੀ, ਚਲੋ ਇਸ ਤਰ੍ਹਾਂ ਹੀ ਕੱਲ ਦਾ ਦਿਨ ਵੀ ਵਧੀਆ ਆਵੇ, ਮੀਂਹ ਕਣੀ ਨਾ ਆਵੇ ਮੇਰਾ ਕਹਿਣ ਦਾ ਮਤਲਬ ਇਹੀ ਆ।
ਹਾਂਜੀ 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 ਹਾਂਜੀ।
ਤੇ ਤੁਹਾਡੇ ਸਾਰੇ ਜਿਹੜੇ ਸਾਰੇ ਪ੍ਰਬੰਧਕ ਨੇ ਜੀ, ਇੱਥੇ ਦੇ ਸੰਗਤ ਸਾਰੀ ਦੇਖ ਰਹੀ ਹੋਊਗੀ ਵੀ ਇਹ ਸਾਰੇ ਪ੍ਰਬੰਧਕ ਨੇ, ਬਾਬਾ ਜੀ ਨੇ, ਸਰਪੰਚ ਸਾਹਿਬ ਨੇ, ਤੇ ਇਹਨਾਂ ਦੇ ਸਦਕਾ ਹੀ ਜਿਹੜਾ ਇਹ ਮੇਲਾ ਚੱਲ ਰਿਹਾ ਹੈਗਾ, ਆਏ ਸਾਲ ਚੱਲਦਾ ਇਹਨਾਂ ਦਿਨਾਂ ਦੇ ਵਿੱਚ। ਤੇ ਤਰੀਕ ਬਦਲਦੀ ਹੈ ਕਿ ਇਹੀ ਤਰੀਕ ਰਹਿੰਦੀ ਹੈ ਜੀ?
ਨਾ ਜੀ, ਇਹੀ ਤਰੀਕ ਆ, ਤਰੀਕ ਬਦਲਦੀ ਰਹਿੰਦੀ ਆ, ਮਹੀਨਾ ਹੀ ਮਹੀਨਾ ਹੀ ਆਉਂਦਾ।
ਅੱਛਾ, ਮਹੀਨਾ ਹੀ ਹੁੰਦਾ। ਠੀਕ ਹੈ, ਧੰਨਵਾਦ ਆ ਤੁਹਾਡਾ ਸਰਪੰਚ ਸਾਹਿਬ ਬਹੁਤ ਬਹੁਤ।
ਹਾਂਜੀ ਹਾਂਜੀ ਹਾਂਜੀ।
ਸੰਗਤ ਜੀ, ਇਸ ਦੇ ਨਾਲ ਜਿਹੜਾ ਮੈਂ ਇਹ ਵੀਡੀਓ ਇੱਥੇ ਸਮਾਪਤ ਕਰਦਾ ਤੇ ਕਿੱਦਾਂ ਦੇ ਲੱਗੇ ਤੁਹਾਨੂੰ ਜਿਹੜੇ ਦਰਸ਼ਨ, ਕਿੱਦਾਂ ਦੇ ਲੱਗੇ?
ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ ਭਾਈ, ਜੋ ਸ਼ਰਧਾ ਜ਼ਰੂਰ ਹਿੱਸਾ ਪਾ ਕੇ ਜਾਓ।
ਅਗਰ ਪਸੰਦ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।